dasuya ਵਿੱਚ ਅੱਜ ਬਹੁਤ ਹੀ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਿ ਇੱਕੀ ਸਾਲਾਂ ਦੀ ਕੁੜੀ ਦੀ truck ਹੇਠਾਂ ਆਉਣ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਹਾਦਸਾ dasuya ਦੇ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਵਾਪਰਿਆ, ਜਿੱਥੇ ਕਿ ਆਪਣੇ ਸਲੂਨ ਤੇ ਕੰਮ ਕਰਨ ਜਾ ਰਹੀ ਐਕਟਿਵਾ ਸਵਾਰ ਕੁੜੀ ਨੂੰ ਸਾਹਮਣੇ ਤੋਂ ਆ ਰਹੀ truck ਨੇ ਟੱਕਰ ਮਾਰ ਦਿੱਤੀ ਅਤੇ truck ਦੇ ਟਾਇਰ ਦਾ ਕੁੜੀ ਦੇ ਉੱਤੋਂ ਲੰਘਣ ਕਾਰਨ ਕੁੜੀ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਾਂਚ ਅਧਿਕਾਰੀ ਏਐਸਆਈ ਮਹਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕਾ ਦਾ ਨਾਮ ਅੰਕਿਤਾ ਹੈ ਅਤੇ ਉਸ ਦੀ ਉਮਰ ਇੱਕੀ ਸਾਲ, ਪਿੰਡ ਬੰਬੋਵਾਲ, ਥਾਣਾ ਹਾਜੀਪੁਰ ਦੀ ਰਹਿਣ ਵਾਲੀ ਹੈ, ਜੋ ਕਿ dasuya ਦੇ ਇੱਕ ਸਲੂਨ ਵਿੱਚ ਕੰਮ ਕਰਦੀ ਹੈ। ਅੱਜ ਸਵੇਰੇ ਜਦੋਂ ਉਹ ਬੱਸ ਸਟੈਂਡ ਦੇ ਸਾਹਮਣੇ ਆਪਣੀ ਐਕਟਿਵਾ ਤੋਂ ਜਾ ਰਹੀ ਸੀ ਤਾਂ ਇੱਕ truck ਨਾਲ ਟੱਕਰ ਤੋਂ ਬਾਅਦ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉਸ ਦੀ ਮ੍ਰਿਤਕ ਸਰੀਰ ਨੂੰ dasuya ਦੇ ਸਿਵਲ ਹਸਪਤਾਲ ਵਿੱਚ ਰੱਖ ਦਿੱਤਾ ਗਿਆ ਹੈ ਅਤੇ ਮ੍ਰਿਤਕ ਦੇ ਵਾਰਸਾਂ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਵਾਰਸਾਂ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਜੋ ਵੀ ਬਣਦੀ ਕਾਰਵਾਈ ਹੋਵੇਗੀ, ਉਹ ਕੀਤੀ ਜਾਵੇਗੀ। public spot news ਦੇ ਨਾਲ ਰੋਹਿਤ ਕੁਮਾਰ ਹਨੀ ਦੀ ਰਿਪੋਰਟ।
ਜਿਹੜਾ ਅੱਜ ਐਕਸੀਡੈਂਟ ਵਾਲੀ ਕੋਈ ਕੇਸ ਹੈ, ਉਹਦੇ ਵਿੱਚ ਕੀ ਜਾਣਕਾਰੀ ਹੈ?
ਦੇਖੋ ਜੀ, ਸਾਡੇ ਕੋਲ ਪ੍ਰਾਈਵੇਟ ਐਂਬੂਲੈਂਸ 'ਚ ਇੱਕ ਪੇਸ਼ੈਂਟ ਆਇਆ ਸੀਗਾ, ਅਨਨੋਨ ਪੇਸ਼ੈਂਟ ਸੀਗਾ, ਫੀਮੇਲ ਸੀਗੀ, ਯੰਗ ਏਜ ਸੀਗੀ, ਅਪਰੋਕਸੀਮੇਟਲੀ ਏਜ ਵੀਹ ਤੋਂ ਤੀਹ ਦੇ ਵਿੱਚ ਸੀਗੀ ਉਹਦੀ ਏਜ। ਤਾਂ ਸਾਡੇ ਕੋਲ ਬਰੋਡ ਡੈਡ ਆਈ ਸੀਗੀ। ਤਾਂ ਕਹਿੰਦੇ ਆ ਕਿ ਉਹਦੇ truck ਦੇ ਨਾਲ ਟੱਕਰ ਵਗੈਰਾ ਹੋਈ ਹੈ, ਸਕੂਟੀ 'ਤੇ ਸੀਗੀ ਕੁੜੀ। ਤਾਂ ਸਾਡੇ ਕੋਲ ਬਰੋਡ ਡੈਡ ਆਈ ਹੈ ਤਾਂ ਅਸੀਂ ਅੱਗੇ ਪੀਜੀਆਈ ਭੇਜ ਦਿੱਤੀ ਹੋਈ ਹੈ। ਅਨਨੋਨ ਪੇਸ਼ੈਂਟ ਆ, ਸਾਨੂੰ ਨਹੀਂ ਪਤਾ ਕਿਸ ਏਰੀਏ ਦਾ ਰਹਿਣ ਵਾਲਾ, ਤੇ ਅਸੀਂ ਹੁਣ ਮੋਰਚਰੀ 'ਚ ਬੋਡੀ ਰਖਵਾ ਦਿੱਤੀ ਹੋਈ ਉਹਦੀ। ਤਾਂ ਜੋ ਵੀ ਉਹਦੀ ਅੱਗੋਂ ਇਨਫੋਰਮੇਸ਼ਨ ਹੋਏਗੀ, ਪੁਲਿਸ ਕਾਰਵਾਈ ਜੋ ਵੀ ਉਹ ਕਰਨਗੇ, ਉਸ ਹਿਸਾਬ ਨਾਲ ਉਹਦੇ ਅਗਰ ਅਟੈਂਡੈਂਟ ਜੋ ਵੀ ਉਹਦੇ ਮਦਰ ਫਾਦਰ ਆ, ਕਿਤੋਂ ਵੀ ਸਾਨੂੰ ਪਤਾ ਲੱਗਦਾ ਤੇ ਉਹ ਉਹਨਾਂ ਨੂੰ ਉਦੋਂ ਹੈਂਡਓਵਰ ਕਰ ਦਾਂਗੇ ਅਸੀਂ ਉਹਦਾ। ਵੈਸੇ ਬੇਸਿਕਲੀ ਪੋਸਟਮਾਰਟਮ ਜ਼ਰੂਰ ਉਹਦਾ ਹੋਏਗਾ ਹੁਣ।
ਸਰ।
ਅੱਜ ਸਵੇਰੇ ਬੱਸ ਸਟੈਂਡ dasuya ਦੇ ਵਿੱਚ ਇੱਕ ਐਕਸੀਡੈਂਟ ਹੋਇਆ ਇੱਕ ਸਕੂਟਰੀ ਤੇ truck ਦਾ, ਜਿਹਦੇ ਵਿੱਚ ਲੜਕੀ ਸੀ ਅੰਕਿਤਾ, ਡਾਟਰ ਆਫ ਮਨਜੀਤ ਸਿੰਘ, ਵਾਸੀ ਬੰਬੋਵਾਲ ਪਿੰਡ, ਅ, ਥਾਣਾ ਹਾਜੀਪੁਰ, ਜ਼ਿਲ੍ਹਾ Hoshiarpur, ਉਮਰ ਕਰੀਬ ਇੱਕੀ ਸਾਲ। ਉਹ ਆਪਣੇ ਸਲੂਨ ਵਿੱਚ ਕੰਮ ਕਰਦੀ ਸੀ। ਸਲੂਨ ਤੋਂ ਆਪਣੀ ਸਕੂਟਰੀ ਤੇ ਕਿਤੇ ਬਾਹਰ ਜਾ ਰਹੀ ਤੇ ਜਾਂਦੇ ਹੋਏ ਬੱਸ ਸਟੈਂਡ ਦੇ ਵਿੱਚ truck ਨਾਲ ਟਕਰਾਈ, ਜਿਸ ਨਾਲ ਮੌਕੇ ਤੇ ਹੀ ਮੌਤ ਹੋ ਗਈ। ਹਸਪੀਟਲ ਡੈੱਡ ਬੋਡੀ ਪਹੁੰਚਾ ਦਿੱਤੀ ਗਈ ਹੈ। truck ਵਾਲੇ ਨੂੰ ਗ- ਹਿਰਾਸਤ ਵਿੱਚ ਲੈ ਲਿਆ। ਬਾਅਦ ਪੋਸਟਮਾਰਟਮ ਜੋ ਵੀ ਕਾਰਵਾਈ ਬਿਆਨਾਂ ਤੇ ਹੋਊਗੀ, ਉਹ ਅਗਲੀ ਕਾਰਵਾਈ, ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।